ਬਾਈ ਪ੍ਰਦੀਪ, ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਜਿਵੇਂ ਜਿਹੜੀਆਂ ਹੁਣ ਸਰਦੀ 'ਚ ਗਾਵਾਂ ਸੂਣ ਵਾਲੀਆਂ ਨੇ, ਉਹਨਾਂ ਨੂੰ ਕੀ ਚੀਜ਼ ਦੇਣੀ ਚਾਹੀਦੀ ਆ?
ਪਤਾ ਕੀ ਚੱਕਰ ਆ, ਜਿਹੜੀ ਤਾਂ ਗਾਂ ਦੇ ਦਿਨ ਪਏ ਨੇ ਵੀ ਮੰਨ ਲਓ ਆਪਾਂ ਨੂੰ ਪਤਾ ਵੀ 20 ਦਿਨ ਪਏ ਨੇ।
ਹਾਂ।
ਜਿਹੜੀ ਤਾਂ ਪਹਿਲਣ ਵੱਛੀ ਆ, ਜੇ ਕਿਸੇ ਨੇ ਰਿਜ਼ਲਟ ਕੱਢ ਕੇ ਦੇਖਣਾ, ਜਿਹੜੀ ਪਲੂਣ ਵੱਛੀ ਆ ਬਾਈ, ਉਹਨੂੰ ਨਾ ਅਲਸੀ ਦੇ ਤੇਲ ਦਾ ਕੜਾਹ ਕਰਕੇ ਖਵਾਇਆ ਜਾਵੇ।
ਅੱਛਾ। ਹਾਂ। ਠੀਕ ਹੈ ਜੀ।
15 ਦਿਨ ਖਵਾ ਦੇ, ਆਪਣੀ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਵੀ ਇੰਨੀ ਸੋਹਣੀ ਤਿਆਰ ਹੋਊਗੀ, ਜਿੱਦਾਂ ਆਪਾਂ ਕਹਿੰਦੇ ਵੀ V5 ਇੱਕ ਦਿਨ ਛੱਡ ਕੇ ਲਾ ਲਓ, V5 ਨਾਲੋਂ ਜ਼ਿਆਦਾ ਰਿਜ਼ਲਟ ਮਿਲੂ।
ਹਾਂਜੀ। ਠੀਕ ਹੈ ਜੀ।
ਪਰ ਦੇਣਾ ਉਹ ਸ਼ਾਮ ਦੇ ਟਾਈਮ ਆ, ਜਿਵੇਂ ਮੰਨ ਲਾ 3 ਵਜੇ ਪਾਣੀ ਪਿਲਾਤਾ।
ਠੀਕ ਹੈ ਜੀ।
ਉਦੋਂ ਬਾਅਦ ਜਦੋਂ ਉਹ ਕੜਾਹ ਦੇਤਾ, ਫਿਰ ਪਾਣੀ ਨਹੀਂ ਪਿਆਉਣਾ।
ਠੀਕ ਆ ਬਾਈ।
ਬਾਹਰੇ ਨਹੀਂ ਰੱਖਣੀ।
ਠੀਕ ਆ, ਧੌਂਸਾਂ ਲੱਗ ਜਾਂਦੀ ਹਾਂ।
ਅੰਦਰ ਆ, ਸੱਤ ਥੱਲੇ ਰੱਖਣੀ ਆ। ਪਰ ਇੱਕ ਚੀਜ਼ ਦਾ ਆਪਣਾ ਦਾਅਵਾ ਹੈਗਾ ਇਹ ਚੀਜ਼ ਦਾ, ਕੋਈ ਭਰਾ ਪਹਿਲਣ ਵੱਛੀ ਦੇ ਅਜਮਾ ਕੇ ਦੇਖ ਲੇ, ਅਲਸੀ ਦਾ ਤੇਲ ਕਣਕ ਦੇ ਆਟੇ 'ਚ ਪਾ ਕੇ ਮੰਨ ਕੇ ਵੀ ਉਦੋਂ ਬਾਅਦ ਦੇਵੇ ਉਹਨੂੰ ਲਗਾਤਾਰ 15 ਦਿਨ, ਜੇ 20 ਦਿਨ ਦੇ ਸਕਦਾ ਤਾਂ ਸਭ ਤੋਂ ਬੈਸਟ ਆ।
ਹਾਂ। ਹਾਂ। ਠੀਕ ਹੈ ਜੀ।
ਪਰ ਰਿਜ਼ਲਟ ਇੰਨਾ ਮਿਲੂ, ਜਿਵੇਂ ਹੁਣ ਪਹਿਲਣ ਵੱਛੀ ਆਪਣੇ ਕੋਲ ਆਈ ਆ, ਦੇਖ ਚੌਗੀ।
ਅੱਛਾ ਜੀ।
ਇਹਨੂੰ ਅੱਜ ਤੋਂ ਆਪਾਂ ਚਾਲੂ ਕਰ ਦਾਂਗੇ, ਜਿੱਦਣ ਵਿਕ ਚਾਹੇ ਅੱਜ ਜਾਵੇ, ਚਾਹੇ 10 ਦਿਨਾਂ ਨੂੰ ਵਗ ਜੇ।
ਠੀਕ ਹੈ।
ਪਰ ਜਿੱਦਣ ਹੁਣ ਇਹ ਵੱਛੀ ਦੇ ਇੱਧਰ ਪਿੱਛੇ ਆ ਕੇ ਦੇਖ ਵੀ ਇਹ ਵੱਛੀ ਦੀ ਲੇਵੇ ਦੀ ਕੁਆਲਿਟੀ ਕਿੱਦਾਂ ਦੀ ਹੈ, ਕਰਮ ਵਾਲੀ ਦੀ, ਪਲੂਣ ਦੀ।
ਠੀਕ ਹੈ ਜੀ।
ਪਰ ਜਿੱਦਣ ਇਹਨੂੰ 20 ਦਿਨਾਂ ਨੂੰ ਸਮਾਨ ਦੇ ਕੇ, ਇੱਧਰ ਦੇਖ ਨਿਗਾਹ ਮਾਰ।
ਹਾਂਜੀ।
ਕਿੱਦਾਂ ਦੀ ਉੱਪਰੋਂ ਸਟਾਰਟ ਕਿੱਥੋਂ ਹੁੰਦਾ ਇਹਦਾ।
ਕਿੰਨੇ ਟਾਈਮ ਦੀ ਕੱਚੀ ਆ ਬਈ ਇਹ?
ਇਹ ਹਲੇ 26 ਤਰੀਕ ਨੂੰ ਦਿਨ ਪੂਰੇ ਇਹਦੇ।
ਅੱਛਾ ਜੀ।
ਪਰ ਹੁਣ ਜਿਵੇਂ ਇਹ ਵੱਛੀ ਦੀ ਲੇੜ ਦੇਖ ਕਿੱਥੋਂ ਸਟਾਰਟ, ਉਰੋਂ ਲੇਵਾ ਸਟਾਰਟ ਹੁੰਦਾ ਕਰਮ ਵਾਲੀ, ਅਸਲ ਵੱਛੀ ਆ 30 ਕਿਲੋ ਵਾਲੀ।
ਠੀਕ ਹੈ ਜੀ।
ਜਦੋਂ ਇਹ ਜਿਵੇਂ ਹੁਣ ਵੱਛੀ ਤਿਆਰ ਕਰਨੀ ਆ, ਜਿਵੇਂ ਦੂਜਾ ਸੂਆ ਵਹਿੜ ਆ, ਉਹਨੂੰ ਅਲਸੀ ਦਾ ਤੇਲ ਨਹੀਂ ਕੰਮ ਕਰਦਾ।
ਹਾਂ। ਠੀਕ ਹੈ ਜੀ।
ਉਹਨੂੰ ਘਿਓ ਪਾ ਦੇ ਦੇਸੀ।
ਠੀਕ ਹੈ ਜੀ।
15 ਕੁ ਦਿਨ ਦੇਸੀ ਘਿਓ ਦੇ ਦੇ।
ਠੀਕ ਹੈ ਜੀ।
ਤੇ ਟ੍ਰਾਂਜੈਕਸ਼ਨ ਪਲੱਸ ਦੇ ਦੇ। ਪਰ ਫਿਰ ਗਾਂ ਦੀ ਤਿਆਰੀ ਵੀ ਵੇਖਿਓ ਤੇ ਦੁੱਧ ਵੀ ਦੇਖਿਓ ਕਿੰਨਾ ਵਧੀਆ। ਪਰ ਜੇ ਅਲਸੀ ਦਾ ਤੇਲ ਦੂਜੇ ਸੂਏ ਵਾਲੀ ਨੂੰ ਕੰਮ ਨਹੀਂ ਕਰਦਾ।
ਠੀਕ ਆ, ਕੱਚਾ ਵੀ ਜ਼ਰੂਰੀ ਆ ਬਈ ਥੱਲੇ?
ਕੱਚਾ ਤਾਂ ਬਾਈ ਐਂ ਆ, ਇੱਕ ਤਾਂ ਗਾਵਾਂ ਜਿਵੇਂ ਹੁਣ ਰੈਸਟ ਕਰਦੀਆਂ ਨੇ, ਆਪਣੇ ਨਾਲ ਗਾਵਾਂ ਹਰੇਕ ਭਰਾ ਦੇ ਪੱਕਾ ਹੈਗਾ।
ਹਾਂਜੀ।
ਪਰ ਕੱਚੇ ਜਿਵੇਂ ਹੁਣ ਗਾਵਾਂ ਦਾਣਾ ਦੂਣਾ ਖਾ ਕੇ ਬਹਿ ਜਾਂਦੀਆਂ ਨੇ ਡੱਕ ਕੇ।
ਹਾਂ। ਹਾਂ।
ਮੰਨ ਲਾ ਵੀ ਪੂਰਾ ਵਧੀਆ ਬਣ ਜਾਂਦੀ ਆ, ਰੈਸਟ ਕਰ ਜਾਂਦੀ ਆ।
ਠੀਕ ਆ ਜੀ।
ਜਦੋਂ ਗਾਂ ਸੂੰਦੀ ਆ, ਪੱਕੇ ਉੱਤੇ ਨਾ ਬੱਚੇ ਤਿਲਕ ਤਿਲਕ ਆਪ ਹੀ ਡਿੱਗੀ ਜਾਂਦੇ ਨੇ, ਵੱਛੇ ਵੱਛੀਆਂ।
ਹਾਂ। ਠੀਕ ਆ ਬਾਈ।
ਇਹਦੇ ਉੱਤੇ ਜਦੋਂ ਗਾਂ ਸੂ ਪਈ, ਅਜਮਾ ਕੇ ਦੇਖ ਲੇ ਕੋਈ ਭਰਾ, 20 ਮਿੰਟਾਂ ਬਾਅਦ ਬੱਚਾ ਖੜਾ ਹੋ ਜੂ।
ਹਾਂ। ਠੀਕ ਆ ਜੀ।
ਹਾਂ।
ਬਾਕੀ ਆਪਣੇ ਵਾਲਾ ਕੰਮ ਆ ਜਿਵੇਂ ਆਪਾਂ ਪੋਲਾ ਗੱਦਾ ਭਾਲਦੇ ਆ ਥੱਲੋਂ।
ਬਾਕੀ ਬਾਈ ਜਿਵੇਂ ਪਤਾ ਦੇਖੋ, ਸਿੱਖਣ ਨਾਲ ਹੀ ਸਭ ਕੁਝ ਮਿਲਦਾ, ਅੰਦਰੋਂ ਸਿੱਖ ਕੇ ਕੋਈ ਨਹੀਂ ਆਉਂਦਾ।
ਠੀਕ ਹੈ ਜੀ।
ਆਪਾਂ ਨੂੰ ਵੀ ਗਾਹਾਂ ਦੀ ਗਾਹਾਂ ਭਰਾਵਾਂ ਤੋਂ ਮੈਂ ਹੁਣ ਵੀ ਸਿੱਖਦਾ।
ਠੀਕ ਹੈ ਜੀ।
ਜਿੰਨੇ ਵੀ ਬੰਦੇ ਆਪਣੇ ਕੋਲੇ ਆਉਂਦੇ ਨੇ, ਜਿਹੜੇ ਭਰਾ ਰਿਜ਼ਲਟ ਦੇ ਵੀ ਆ ਬਾਈ ਆਹ ਚੀਜ਼ ਵਰਤੋ, ਆਪਾਂ ਹਰ ਚੀਜ਼ ਕਰਨੀ ਤਾਂ ਆਪਣੀ ਮਰਜ਼ੀ ਆ, ਪਰ ਹਰੇਕ ਬੰਦੇ ਤੋਂ ਆਪਾਂ ਸਿੱਖਦੇ ਆ।
ਠੀਕ ਹੈ ਜੀ। ਹਾਂ ਜੀ। ਹਾਂ ਜੀ। ਠੀਕ ਆ।
ਕਿਉਂਕਿ ਬਾਈ ਗਿਆਨ ਆ ਜਿਹੜਾ ਇਹ ਆਪਣੇ ਅੱਗੇ ਤੋਂ ਸਿੱਖਣ ਨੂੰ ਮਿਲਦਾ।
ਠੀਕ ਆ ਜੀ।
ਕੋਈ ਵੀ ਭਰਾ ਇਹ ਚੀਜ਼ ਦਾ ਆਪਣਾ ਦਾਅਵਾ ਹੈਗਾ, ਜੇ ਰਿਜ਼ਲਟ ਨਾ ਮਿਲੇ ਆਪਣੇ ਕੋਲੇ ਆ ਕੇ ਖੜ ਜੇ।
ਹਾਂ।
ਜੇ ਅਲਸੀ ਦਾ ਤੇਲ ਨਾ ਰਿਜ਼ਲਟ ਦੇਵੇ ਪਹਿਲਣਾਂ ਵੱਛੀਆਂ ਨੂੰ।
ਠੀਕ ਆ ਬਾਈ, ਜਾਣਕਾਰੀ ਚੰਗੀ ਲੱਗੀ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ ਦੋਸਤੋ।
ਧੰਨਵਾਦ ਜੀ।
ਧੰਨਵਾਦ ਸਾਰੇ ਭਰਾਵਾਂ ਦਾ, ਆਪਾਂ ਨੂੰ ਦੇਖਣ ਵਾਲਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ।
ਕਰਾਂਗਾ ਜਿਹੜਾ ਤੇਲ ਆ, ਦੇਖੋ ਜਿੰਨਾ ਕੁ ਆਪਣਾ ਤਜਰਬਾ ਵੀ ਹੁਣ 23-24 ਸਾਲ ਹੋ ਗਏ ਆਪਾਂ ਨੂੰ ਇਹ ਫੀਲਡ ਦੇ ਵਿੱਚ ਆਇਆਂ ਨੂੰ।
ਠੀਕ ਆ ਜੀ।
ਇਹਦੇ ਵਿੱਚ ਵੀਰੇ ਤੇਲ ਆ ਜਿਹੜਾ, ਤੇਲ ਦੇਣ ਦਾ ਹੁਣ ਸਰਦੀਆਂ 'ਚ ਕੋਈ ਬੈਨੀਫਿਟ ਨਹੀਂ ਹੈਗਾ।
ਠੀਕ ਆ ਜੀ।
ਕਿਉਂਕਿ ਤੇਲ ਵੀਰੇ ਹੁੰਦਾ ਠੰਡਾ।
ਠੀਕ ਆ ਜੀ।
ਜਿਹੜਾ ਜਾਨਵਰ ਗਰਮੀਆਂ ਵੇਲੇ ਸੂੰਦਾ, ਉਹਨੂੰ ਤੇਲ ਦੇਣ 'ਚ ਬੈਨੀਫਿਟ ਹੁੰਦਾ।
ਅੱਛਾ ਜੀ।
ਹੁਣ ਤਾਂ ਬਾਈ ਜੀ ਘਿਓ ਦੇਖੋ, ਸਭ ਤੋਂ ਬੈਸਟ ਤਾਂ ਇਹ ਹੈ ਵੀ ਜੇ ਦੇਸੀ ਘਿਓ ਮਿਲ ਜੇ।
ਠੀਕ ਆ ਜੀ।
ਚਲੋ ਵਿੱਚ ਭਰਾ ਦੇਸੀ ਨਹੀਂ ਪਾਉਣਾ ਤਾਂ ਡਾਲਡਾ ਵਧੀਆ ਕੰਪਨੀ ਦਾ, ਜਿਵੇਂ ਗਗਨ ਘਿਓ ਹੋ ਗਿਆ ਇਦਾਂ ਦਾ।
ਠੀਕ ਹੈ ਜੀ। ਅੱਛਾ ਜੀ।
ਤੇ ਉੱਥੋਂ ਲੈ ਕੇ ਉਹ ਜਿੱਦਾਂ ਆਪਾਂ ਕਹਿੰਦੇ ਇੱਕ ਕੌਲੀ ਇੱਕ ਘਿਓ ਦੀ।
ਠੀਕ ਹੈ ਜੀ।
ਵੀ ਇਹ ਨਹੀਂ ਹੈਗਾ ਵੀ ਹੁਣ ਹੜੱਪ ਕਰਕੇ ਹੀ ਪਾ ਦੇਣਾ।
ਠੀਕ ਹੈ ਜੀ।
ਕਿਉਂਕਿ ਲਿਮਟ, ਹਰ ਚੀਜ਼ ਦੀ ਲਿਮਟ ਹੁੰਦੀ ਆ।
ਠੀਕ ਹੈ ਜੀ।
ਤੇ ਜੇ ਘਿਓ, ਜਦੋਂ ਘਿਓ ਦੇਣਾ ਵੀਰੇ, ਤਾਂ ਪਾਣੀ ਬਿਲਕੁਲ ਨਹੀਂ ਪਿਆਉਣਾ।
ਠੀਕ ਹੈ ਜੀ।
ਚਾਹੇ ਤਾਂ 3 ਵਜੇ, 2 ਵਜੇ ਪਾਣੀ ਪਿਲਾ ਦਿਓ।
ਪਹਿਲਾਂ ਪਿਆ ਦਿਓ।
ਹਾਂ, ਪਹਿਲਾਂ ਪਿਲਾ ਦਿਓ, ਸ਼ਾਮ ਨੂੰ ਫਿਰ ਅੰਦਰ ਰੱਖੋ।
ਠੀਕ ਹੈ ਜੀ।
ਉਹਦਾ ਰਿਜ਼ਲਟ ਮਿਲੂਗਾ ਘਿਓ ਦਾ।
ਠੀਕ ਹੈ ਜੀ।
ਤੇ ਘਿਓ ਮੰਨ ਕੇ ਜਿਹੜਾ ਵਿੱਚ ਇੱਕ ਭਰਾ ਦਾ ਫੋਨ ਆਇਆ ਸੀ, ਕਹਿੰਦਾ ਵੀਰੇ ਅਲਸੀ ਦਾ ਤੇਲ ਝੋਟੀ ਨੂੰ ਦੇ ਦਈਏ। ਵੀਰ ਜੀ, ਪਹਿਲਣ ਨੂੰ ਦੇ ਸਕਦੇ ਹੋ।
ਠੀਕ ਹੈ ਜੀ।
ਪਹਿਲਣ ਮੱਝ ਆ, ਚਾਹੇ ਪਹਿਲਣ ਝੋਟੀ, ਪਹਿਲਣ ਗਾਂ।
ਠੀਕ ਹੈ ਜੀ।
ਤੇ ਮੰਨ ਕੇ ਜੇ ਦੂਜੇ ਸੂਏ ਵਾਲੀ ਆ ਜਿਹੜੀ, ਉਹਨੂੰ ਵੀਰੇ ਕੰਮ ਨਹੀਂ ਕਰਦਾ।
ਠੀਕ ਹੈ ਜੀ।
ਇਹਦੇ ਵਿੱਚ ਚਾਹੇ ਤਾਂ ਬਾਈ ਜੀ ਘਿਓ ਪਾ ਦਿਓ, ਦੇਸੀ ਪਾ ਦਿਓ, ਚਾਹੇ ਡਾਲਡਾ ਪਾ ਦਿਓ।
ਠੀਕ ਹੈ ਜੀ।
ਇਹਨੂੰ ਇਹ ਕੰਮ ਕਰੂ। ਜਿਹੜੇ ਭਰਾ ਦੀ ਮਹੀਨਾ 2 ਮਹੀਨੇ ਰਹਿੰਦੇ ਆ, ਤਾਂ ਉਹ ਇੱਕ ਟਾਈਮ ਡੇਅਰੀ ਪ੍ਰੋਟੀਨ, ਇੱਕ ਟਾਈਮ ਟ੍ਰਾਂਜੈਕਸ਼ਨ ਪਲੱਸ, 2-2 ਕੇਜੀ ਪਾਓ ਤੇ ਬਾਈ ਜੀ ਬਹੁਤ ਸੋਹਣਾ ਰਿਜ਼ਲਟ ਮਿਲੂ।
ਠੀਕ ਹੈ।
ਬਾਕੀ ਰਹੀ ਗੱਲ ਇੱਕ ਵੀਰ ਜੀ, ਵਿਟਾਮਿਨ ਚੋਂ ਜ਼ਰੂਰ ਵਰਤੋ।
ਠੀਕ ਹੈ ਜੀ।
ਚਾਹੇ ਉਹ ਮੱਝ ਆ, ਚਾਹੇ ਗਾਂ ਗੀ, 30 ml ਮੰਨ ਕੇ ਸਿਰਿੰਜ ਰਾਹੀਂ 20 ਤੋਂ 30 ml ਮੰਨ ਕੇ ਹਰ ਰੋਜ਼ ਦੇਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਬਾਈ।
ਬਾਕੀ ਬਾਈ ਦੇਖੋ, ਸਾਰੇ ਭਰਾਵਾਂ ਦੀ ਸਪੋਰਟ ਹੈ ਜੇ ਵਧੀਆ, ਆਪਣੀ ਗੱਲ ਵਧੀਆ ਲੱਗਦੀ ਆ।
ਹਾਂਜੀ।
ਕਿਉਂਕਿ ਦੇਖੋ, ਆਪਾਂ ਨੂੰ ਜਿੰਨਾ ਕੁ ਤਜਰਬਾ, ਆਪਾਂ ਉਹੀ ਚੀਜ਼ ਦੱਸਦੇ ਹਾਂ, ਜਿਹੜੇ ਪ੍ਰੋਡਕਟ ਆਪਾਂ ਵਰਤਦੇ ਆ, ਆਪਾਂ ਹਮੇਸ਼ਾ ਉਹਨਾਂ ਦੀ ਗੱਲ ਕਰਦੇ ਆ।
ਹਾਂਜੀ। ਠੀਕ ਹੈ ਜੀ।
ਆਪਾਂ ਇਹ ਨਹੀਂ ਵੀ ਲੋਕਾਂ ਵਾਂਗੂ ਪ੍ਰਮੋਸ਼ਨਾਂ ਕਰਨ ਦੇ ਮਾਰੇ ਵੀ ਕੋਈ ਆਪਾਂ ਨੂੰ ਲਾਲਚ, ਆਪਾਂ ਨੂੰ ਉਹ ਚੀਜ਼ ਮਿਲੂ।
ਠੀਕ ਹੈ ਜੀ।
ਕਿਉਂਕਿ ਆਪਾਂ ਹਮੇਸ਼ਾ ਉਹ ਚੀਜ਼, ਜਿਹੜੀ ਚੀਜ਼ ਵਰਤਦੇ ਆ, ਉਸੇ ਬਾਰੇ ਜ਼ਿਕਰ ਕਰਦੇ ਆ।
ਠੀਕ ਹੈ ਜੀ। ਇੱਕ ਉਹ ਗਾਂ ਬਹੁਤ ਪਿਆਰੀ ਖੜੀ ਹੈ ਬਈ, ਉਹਦੀ ਕੀ ਡਿਟੇਲ ਹੈਗੀ?
ਉਹ ਬਾਈ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਆ ਬਈ ਇਹ?
ਵੱਛੀ ਦਿੱਤੀ ਆ, ਬਹੁਤ ਵਧੀਆ ਬਾਈ।
ਠੀਕ ਆ ਜੀ।
ਹੁਣ ਜਿਵੇਂ ਬਾਈ ਇਦਾਂ ਦੀ ਵਹਿੜ ਦਾ ਲੋਕ 2-2 ਲੱਖ ਮੰਗ ਲੈਂਦੇ ਨੇ।
ਹਾਂਜੀ।
ਆਪਾਂ ਵਾਜਬ ਰੇਟ ਰੱਖਿਆ ਬਾਈ ਇਹਦਾ 1.25 ਲੱਖ ਰੁਪਈਆ।
1.25 ਲੱਖ ਦੀ ਆ ਜੀ। ਦੁੱਧ ਕਿੰਨਾ ਕੁ ਦੇ ਦੂ ਬਈ ਇਹ?
ਦੁੱਧ ਬਾਈ 30 ਕਿਲੋ ਦੁੱਧ ਖੁੱਲ੍ਹਾ ਦੇ।
ਠੀਕ ਹੈ ਜੀ। ਲੋ ਵੀ ਦੋਸਤੋ, ਨੰਬਰ ਹੈਗਾ 9530801950।
ਬਾਕੀ ਜਦੋਂ ਵੀ ਮਰਜ਼ੀ ਕੋਈ ਭਰਾ ਨੇ ਬਾਈ ਸਲਾਹ ਲੈਣੀ, ਜੋ ਮਰਜ਼ੀ, ਜਦੋਂ ਮਰਜ਼ੀ ਫੋਨ ਕਰੋ।
ਠੀਕ ਹੈ ਜੀ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਧੰਨਵਾਦ ਜੀ।